ਅੱਛਾ ਜੀ, ਇੱਕ ਤੁਸੀਂ ਆਹ ਕਬੂਤਰ ਦੀ ਹਿਸਟਰੀ ਦੱਸਦੇ ਸੀਗੇ ਜੀ, ਇਹਦਾ ਕਿਵੇਂ ਸੀਗਾ ਜੀ ਹਿਸਾਬ ਕਿਤਾਬ?
ਇਹ ਵੀ ਬਹੁਤ ਵਧੀਆ ਕਬੂਤਰ ਆ ਯਾਰ।
ਅੱਛਾ ਜੀ।
ਇਹ ਪੁੰਨੂੰ ਵਾਲੇ ਕਬੂਤਰ ਵੱਜਦੇ ਨੇ।
ਹਾਂਜੀ।
ਬੜਾ ਵਧੀਆ ਉੱਡਿਆ ਵਾ ਕਬੂਤਰ ਇਹ।
ਇਹਨਾਂ ਦੀਆਂ ਮੇਨ ਨਿਸ਼ਾਨੀਆਂ ਨਾ ਜੀ ਵਿੱਚ ਤਾਂ ਇਹ ਆਹ ਦੇਖੋ, ਸਿਰ ਤੋਂ ਲਾਲ ਆ ਗਏ, ਲਾਲ ਤੇ ਪੂਛ ਕਾਲੀ ਆ, ਤੇ ਉੱਤੋਂ ਵਿਚਾਲੋਂ ਚਿੱਟਾ ਤੇ ਮੋਢਿਆਂ ਤੇ ਲਾਲ ਖੰਭ।
ਆ ਦੇ ਸਿਰ ਕਰਦੇ ਨੇਗੇ। ਹਾਂ,
ਵਾਹ ਜੀ ਵਾਹ।
ਕਬੂਤਰ ਕਈ ਜਿੱਤੇ ਨੇ ਇਹਦੇ ਪੱਠੇ ਆਪਣੇ।
ਅੱਛਾ ਜੀ।
ਹਾਂ, ਆ ਇੱਥੇ ਭੱਠਲਾਂ ਜਿੱਤੀ ਸੀਗੀ ਕਬੂਤਰੀ ਇਹਦੀ, ਕਾਲ ਚੀਨੀ ਛੱਡੀ ਸੀ ਆਪਾਂ ਨੇ, ਹਨੇਰਾ ਹੀ ਪਾਇਆ ਸੀਗਾ ਜੀ ਇਹਦਾ।
ਹਾਂਜੀ ਹਾਂਜੀ। ਅੱਛਾ ਜੀ, ਵਾਹ ਜੀ ਵਾਹ।
ਹਾਂ, ਸਿਰਾ ਹੀ ਕੀਤਾ ਸੀ। ਇੱਕ ਇਹਦਾ ਪੱਠਾ ਛੱਡਿਆ ਮੈਂ, ਕਿਹੜਾ ਪਿੰਡ ਸੀਗਾ ਇਹਦੇ ਕਲੇਰਾਂ ਦੇ ਪਰਲੇ ਪਾਸੇ,
ਹਾਂਜੀ।
ਹਾਥਨ ਹਾਥਨ ਉਹਦੇ ਇਹਦਾ ਪੁੱਤ ਸੀ।
ਪਤਾ ਨਹੀਂ ਇਹਦਾ ਪੁੱਤ ਸੀਗਾ ਜੀ ਉਹ?
ਚਾਰ ਕਬੂਤਰ ਰਹਿੰਦੇ ਸੀਗੇ, 4:45 ਵਜੇ ਬਾਜੀ ਸਾਂਝੀ ਹੋ ਗਈ ਸੀ ਚਾਰ ਦੀ।
ਹਾਂਜੀ।
ਤੇ ਇਹਦਾ ਪੁੱਤ ਮੈਨੂੰ ਇਹਦਾ 6 6:30 ਵਜੇ ਛਤਰੀ ਚੜਿਆ ਨਾਲ ਦੇ, ਸਿਰਾ ਹੀ ਕੀਤਾ ਇਹਦਾ।
ਅੱਛਾ ਜੀ, ਵਾਹ ਜੀ ਵਾਹ। ਬਗਿਆੜ ਹੀ ਆ। ਤੇ ਆਹ ਇੱਕ ਜੀ ਗੋਲਾ ਜੀ,
ਇਹ ਕਬੂਤਰੀ ਵੀ ਪੁੰਨੂ ਵਾਲਿਆਂ ਚੋਂ ਆ ਵੀਰੇ।
ਇਹ ਗੋਲੀ ਪੁੰਨੂ ਵਾਲੇ ਕਬੂਤਰਾਂ ਚੋਂ ਜੀ।
ਹਾਂ,
ਵਾਹ ਜੀ ਵਾਹ।
ਅੱਖ ਦੇਖੋ ਕਿੰਨੀ ਸੋਹਣੀ ਹੈ ਇਹਦੀ ਅੱਖ।
ਸ਼ਾਖ ਹੀ ਹੈ ਨਾ ਜੀ।
ਹਾਂ
ਦੇਖ ਸਕਦੇ ਹੋ ਮਿੱਤਰੋ, ਇਹਦੇ ਨਾਲ ਦਾ ਹੀ ਸੀਗਾ ਜੀ ਸਾਡਾ ਗੋਲਾ ਵੀ, ਉਹ ਚਿੱਟੀਆਂ ਦਾ ਸੀ, ਉਹ ਬਹੁਤ ਭੈੜਾ ਉੱਡਿਆ ਉਹ।
ਹਾਂ, ਸੁਨੱਖਾ
ਦੇਖ ਸਕਦੇ ਹੋ ਮਿੱਤਰੋ,
ਬੜੀ ਜੀਬ ਹੋਈ ਕਾਲੀ ਦੀ ਪੁੰਨੂ ਵਾਲਿਆਂ ਦੀ ਆਪਣੀ। ਇੱਕ ਇਹ ਬਹੁਤ ਬੈਠੀ ਆ, ਬਹੁਤ ਕਾਲੀ ਜੀ ਦੀ ਨੀ ਇਹਨੂੰ ਕਾਲੀ ਜੀ।
ਬਹੁਤ ਸੋਹਣੇ ਜਾਨਵਰ ਆ ਜੀ।
ਬਹੁਤ ਵਧੀਆ।
ਫੜੀਆਂ ਤਾਣ ਦੇ ਵੀਰੇ, ਆ ਤਾਣੀਆਂ
ਆ ਤਾੜੂ ਆ ਲੱਤਾਂ ਨਹੀਂ ਉਹ ਚ ਹੀ ਛੱਡਦੀ ਆ। ਭੂਤ ਜੀ ਦੇਖਣ ਨੂੰ ਆ।
ਆ ਲਿਆ ਤਾਂ ਉਰੇ। ਚਾਰ ਮਿੱਤਰੋ, ਵਾਹ ਬਈ ਵਾਹ, ਖੱਟੀਆਂ ਅੱਖਾਂ।